ਪਰਮ ਸੱਚ ਦੀ ਮੂਰਤ, ਦਇਆ, ਪ੍ਰੇਮ, ਨਿਡਰਤਾ, ਨਿਰਵੈਰਤਾ ਦੇ ਪੁੰਜ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਜੋ ਵੀ ਇਲਾਹੀ ਬਾਣੀ ਉਹਨਾਂ ਨੂੰ ਆਈ ਹੈ ਤੇ ਜੋ ਵੀ ਪਰਮ ਸੱਚ ਦੇ ਆਸ਼ਕਾਂ ਨੂੰ ਧੁਰ ਤੋਂ ਬਾਣੀ ਜਿਹੜੀ ਆਈ ਹੈ, ਉਸ ਨੂੰ ਇਕੱਤਰ ਕਰਕੇ ਅਧਿਆਤਮਿਕ ਏਕਤਾ ਦੇ ਆਧਾਰ ਤੇ ਜਗਤ ਨੂੰ ਚੱਜ ਸਿਖਾਉਣ ਦੇ ਲਈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਜੋ ਸਾਡੇ ਜਗਤ ਦੇ ਉੱਤੇ, ਸਾਰੇ ਦੇ ਉੱਤੇ ਬਖਸ਼ਿਸ਼ ਕੀਤੀ ਹੈ। ਆਪਾਂ ਥੋੜ੍ਹੀ ਥੋੜ੍ਹੀ ਜੇਕਰ ਇਹ ਕੋਸ਼ਿਸ਼ ਕਰੀਏ ਵੀ ਗੁਰੂ ਸਾਹਿਬ ਨੇ ਜੋ ਦੇ ਵਿੱਚ ਜੋ ਸਾਨੂੰ ਉਸ ਪਵਿੱਤਰ ਗ੍ਰੰਥ ਦੇ ਵਿੱਚ ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ ਦੁੱਖ। ਅੱਜ ਦੁਨੀਆ ਦੇ ਵਿੱਚ ਕਿੰਨਾ ਦੁੱਖ ਹੈ, ਕਿੰਨੀ ਬੇਚੈਨੀ ਹੈ, ਕਿੰਨੀ ਪਰੇਸ਼ਾਨੀ ਹੈ, ਜਿਸ ਕਰਕੇ ਬਹੁਤ ਸਾਰੇ ਲੋਕ ਕਈ ਵਾਰ ਆਪਣੀ ਸਰੀਰਕ ਔਰ ਮਾਨਸਿਕ ਹਾਲਤ ਵੀ ਖਰਾਬ ਕਰ ਲੈਂਦੇ ਹੈ ਤੇ ਬਹੁਤ ਸਾਰੀਆਂ ਕਹਿ ਲਓ ਵੀ ਬੜੀ ਲਾਚਾਰੀ ਦੇ ਵਿੱਚ ਵੀ ਚਲੇ ਜਾਂਦੇ ਹੈ ਤੇ ਜ਼ਿੰਦਗੀ ਦੇ ਵਿੱਚ ਕਿੰਨਾ ਡਿਸਟਰਬ ਹੋ ਜਾਂਦੇ ਹੈ। ਜੇਕਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅਸੀਂ ਰੂਹਾਨੀ ਸਿਧਾਂਤਾਂ ਨੂੰ ਅਤੇ ਇਤਿਹਾਸ ਤੋਂ ਸੇਧ ਲਈਏ ਤੇ ਉਹਨਾਂ ਨੂੰ ਅਮਲਾਂ ਦੇ ਵਿੱਚ ਲਿਆਉਣ ਦੇ ਲਈ ਯਤਨਸ਼ੀਲ ਹੋਣ ਦਾ ਅੱਜ ਪ੍ਰਣ ਕਰ ਲਈਏ, ਤਾਂ ਅੱਜ ਮੈਨੂੰ ਲੱਗਦਾ ਸਾਡੇ ਵਿਅਕਤੀਗਤ ਜੀਵਨ ਦੇ ਵਿੱਚੋਂ, ਸਾਡੇ ਪਰਿਵਾਰਿਕ ਜੀਵਨ ਦੇ ਵਿੱਚੋਂ ਤੇ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਇਹ ਵੱਡੀਆਂ ਸਮੱਸਿਆਵਾਂ ਹੈ, ਜਿਸ ਕਰਕੇ ਅੱਜ ਮਨੁੱਖ ਦੂਜੇ ਨੂੰ ਸੰਭਾਲਣ ਦੀ ਜਿਹੜੀ ਮਹਾਰਾਜ ਨੇ ਇੰਨੀ ਚੇਤਨਤਾ ਦੇ ਕੇ ਧਰਤੀ ਦੇ ਉੱਤੇ ਮਨੁੱਖ ਨੂੰ ਭੇਜਿਆ ਏ ਕਿ ਉਹ ਦੂਜਿਆਂ ਦੇ ਕੰਮ ਆ ਸਕੇ, ਸਮਾਜ ਦਾ ਸੰਤੁਲਨ ਬਣਾ ਸਕੇ, ਇਹ ਅੱਜ ਮਨੁੱਖ ਮੈਨੂੰ ਲੱਗਦਾ ਵੀ ਆਪਣੀ ਸੰਭਾਲ ਤੋਂ ਵੀ ਮੁਥਾਜ ਹੁੰਦਾ ਜਾ ਰਿਹਾ ਏ, ਲਾਚਾਰ ਹੁੰਦਾ ਜਾ ਰਿਹਾ ਏ, ਆਪਣੇ ਪਰਿਵਾਰਾਂ ਨੂੰ ਵੀ ਬੋਝ ਸਮਝਣ ਲੱਗ ਗਿਆ ਜਾਂ ਕਈ ਵਾਰ ਉਹਨਾਂ ਨੂੰ ਇੰਨਾ ਪਰੇਸ਼ਾਨ ਹੋ ਗਿਆ ਕਿ ਕਮਜ਼ੋਰ ਹੋ ਗਿਆ ਕਿ ਉਹਨਾਂ ਦੀ ਸੰਭਾਲ ਤੋਂ ਵੀ ਹੱਥ ਖੜ੍ਹੇ ਕਰਕੇ ਉਹਨਾਂ ਨੂੰ ਵੀਰਾਨ ਥਾਵਾਂ ਤੇ ਛੱਡਣ ਲ- ਛੱਡ ਦਿੰਦਾ ਏ। ਮੈਨੂੰ ਲੱਗਦਾ ਇਹਨਾਂ ਸਾਰੀਆਂ ਸਮੱਸਿਆਵਾਂ ਦੇ, ਅਲੱਗ-ਅਲੱਗ ਸਮੱਸਿਆਵਾਂ ਦੇ, ਜੋ ਨਸ਼ੇ ਨਾਲ ਜੋ ਵੀ ਆਪਾਂ ਦੇਖਦੇ ਹਾਂ, ਜੋ ਹਾਲਾਤ ਵਿਗੜਦੇ ਜਾ ਰਹੇ ਹੈ, ਜੋ ਸਾਡੇ ਇੱਕ ਸੋਚ ਜਿਹੜੀ ਹੈਗੀ ਹੈ ਜਿਸ ਦੇ ਵਿੱਚ ਦੂਜੇ ਨੂੰ ਨੀਵਾਂ ਦਿਖਾਉਣਾ, ਦੂਜੇ ਨੂੰ ਪਿੱਛੇ ਛੱਡਣਾ, ਇਹ ਸਾਰੀਆਂ ਗੁਰੂ ਮਹਾਰਾਜ ਨੇ ਜੋ ਸਾਨੂੰ ਸੇਧ ਬਖਸ਼ੀ ਹੈ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਤੇ ਗੋਬਿੰਦ ਨੂੰ ਮਿਲਣ ਦੇ ਲਈ ਜੋ ਉਹਨਾਂ ਨੇ ਕਿਹਾ ਗੁਣਾਂ ਨੂੰ ਧਾਰਨ ਕਰਨਾ ਪੈਣਾ, ਆਪਾਂ ਕੋਸ਼ਿਸ਼ ਕਰੀਏ ਅੱਜ ਗੁਣਾਂ ਨੂੰ ਧਾਰਨ ਕਰਨ ਦੇ ਲਈ ਯਤਨਸ਼ੀਲ ਹੋਣ ਦਾ ਪ੍ਰਣ ਕਰੀਏ, ਕਿਉਂਕਿ ਸਿਮਰਨ ਦੇ ਵਿੱਚ ਵੀ ਗੁਰੂ ਮਹਾਰਾਜ ਇਹੀ ਸਮਝਾਉਂਦੇ ਆ, ਕਹਿੰਦੇ ਰਮਈਆ ਕੇ ਗੁਣ ਚੇਤ ਪ੍ਰਾਣੀ, ਉਹਨਾਂ ਗੁਣਾਂ ਨੂੰ ਚੇਤੇ ਰੱਖੀਏ, ਅਮਲਾਂ ਵਿੱਚ ਲਿਆਈਏ, ਸਾਡਾ ਜੀਵਨ ਵੀ ਖੁਸ਼ਹਾਲ ਹੋ ਜਾਊਗਾ ਤੇ ਸਮਾਜ ਵੀ ਖੁਸ਼ਹਾਲ ਬਣ ਜਾਊਗਾ। ਤੇ ਆਪਾਂ ਸਾਰੇ ਹੀ ਆਓ ਇਸ ਤਰੀਕੇ ਨਾਲ ਵਧਾਈ ਦੇ ਪਾਤਰ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।